ਇੱਧਰ ਮਾੜਾ ਜਿਹਾ ਦੇਖੀਂ।
ਨਹੀਂ ਬਣ ਨਹੀਂ ਰਹੀ। ਆ ਦੇਖੋ ਭਾਈ, ਆ।
ਓ ਬਾਈ ਜੀ, ਬ੍ਰਦਰ, ਪਿੱਛੇ ਲੈ ਯਾਰ ਕੈਮਰਾ। ਬਾਈ ਜੀ, ਹੈਲੋ, ਟੋਪੀ।
ਸਿੱਧੀਆਂ ਹੋ ਜਾਂਦੀਆਂ। ਉੱਚੀ ਸੋਚ ਜੋਗੇ ਵਾਲਾ ਬਾਬਾ ਵੀ ਦੱਸਦਾ ਨਾ।
ਬਸ ਠੀਕ, ਬਸ ਠੀਕ।
ਹੁਣ ਤੁਸੀਂ ਐ ਨੂੰ ਆਓ, ਇੱਧਰ, ਇੱਧਰ ਜਗ੍ਹਾ, ਇੱਧਰ। ਤੁਸੀਂ ਪਿੱਛੇ ਕਰ ਦਿਓ, ਤੁਸੀਂ ਥੋੜਾ ਇੱਧਰ, ਇੱਧਰ ਨੂੰ ਆਓ, ਇੱਧਰ।
ਵਾਲੀਆਂ ਚੂੜੀਆਂ ਤਾਂ ਨਹੀਂ ਹੈਗੀਆਂ, ਕਦੇ ਵੀ ਨਹੀਂ ਟੁੱਟਦੀਆਂ, ਟੁੱਟ ਗਈਆਂ ਹੋਰ ਪਾਵਾਂਗੇ। ਸ਼ਗਨਾਂ ਦੀਆਂ।
ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੋੜੀਆਂ।
ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ, ਕੋਈ ਟੁੱਟਦੀ ਏ ਕਹਿਰਾਂ ਦੇ ਨਾਲ। ਕਣਕਾਂ ਮਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ, ਨੀ ਕਣਕਾਂ ਮਿਸਰੀਆਂ ਧੀਆਂ ਕਿਉਂ ਨੀ ਮਾਏ।
ਕਰਦੀਆਂ ਗੱਲੋੜੀਆਂ।
ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ, ਕੋਈ ਆਏ ਸੁੱਖ ਤੇ ਸੁਨੇਹਾ ਕੋਈ ਵੀਰੇ ਨਾ ਦਿੱਤਾ ਏ ਪਿਆਰ, ਕਣਕਾਂ ਲੰਮੀਆਂ ਦੀਆਂ ਕਿਉਂ ਜੰਮੀਆਂ ਨੀ ਮਾਏ।
ਹੁਣ
ਮੈਂ ਚੀਰ ਕੇ ਪੈਂਡੇ ਆਇਆ, ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਪੁੱਛ ਨਾ ਸਾਂਭੇ ਜਾਂਦੇ ਨੀ, ਅੱਜ ਕੱਲ੍ਹ ਆਇਆ ਬੜੀ ਜਾਇਆ ਮੈਲ ਪਰਾ।
ਵਿੱਚ ਸਾਡੇ ਛੋਟੇ ਸਿੱਧੂ ਵੀਰ ਦੀ ਖੁਸ਼ੀ ਦੇ ਵਿੱਚ ਉਹਨੂੰ ਥੋੜਾ ਜਿਹਾ ਧੁਨਾਂ ਦੇ ਵਿੱਚ ਗਾਵਾਂਗੇ। ਰਾਣੀ ਕਹੇ ਸੁਣ ਵੇ ਰਾਜਾ, ਮੰਨ ਮੇਰੀ ਬਾਤ ਨੂੰ। ਰਾਣੀ ਕਹੇ ਸੁਣ ਵੇ ਰਾਜਾ, ਮੰਨ ਮੇਰੀ ਬਾਤ ਨੂੰ। ਗਾਗਰ ਦੇ ਸੁਚੜੇ ਮੋਤੀ ਕਿਸ ਨੂੰ ਦੇਈਏ? ਗਾਗਰ ਦੇ
ਸੁਚੜੇ ਮੋਤੀ ਕਿਸ ਨੂੰ ਦਈਏ? ਸੁਚੜੇ ਮੋਤੀ ਕਿਸ ਨੂੰ ਦਈਏ?
ਅਮੜੀ ਤਾਂ ਸਾਡੀ ਜੀ ਬਾਪੂ, ਅਮੜੀ ਤਾਂ ਸਾਡੀ ਜੀ ਬਾਪੂ, ਦੁਨੀਆ ਤੋਂ ਪਿਆਰੀ ਜੀ। ਅਮੜੀ ਤਾਂ ਸਾਡੀ ਜੀ ਬਾਪੂ, ਦੁਨੀਆ ਤੋਂ ਨਿਆਰੀ ਜੀ। ਗਾਗਰ ਦੇ ਸੁਚੜੇ ਮੋਤੀ ਉਸ ਨੂੰ ਦੇਈਏ।
ਗਾਗਰ ਦੇ ਸੁਚੜੇ ਮੋਤੀ ਉਸ ਨੂੰ ਦਈਏ। ਗਾਗਰ ਦੇ ਸੁਚੜੇ ਮੋਤੀ ਉਸ ਨੂੰ ਦਈਏ।
ਪੁੱਤਰਾਂ ਦਾ ਜੰਮਣਾ ਵੇ ਰਾਜਾ, ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ। ਪੁੱਤਰਾਂ ਦਾ
ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ।
ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ।
ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ।
ਅੰਬਰ ਦੀ
ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ। ਹੋ ਛੱਲਾ ਮੇਰੀ ਨੌਣੋ ਠੇਵੇ, ਛੱਲਾ ਨੌਣੋ ਠੇਵੇ, ਛੱਲਾ ਨੌਣੋ ਠੇਵੇ, ਓਏ ਪੁੱਤਰ ਮਿੱਠੜੇ ਮੇਰੇ, ਓਏ ਅੱਲਾ ਸਭ ਨੂੰ ਛਾਵਾਂ, ਛਾਵਾਂ।
ਉਹ ਮੈਮ ਸਤਵੰਤ ਕੌਰ ਜੀ, ਉਹਨਾਂ ਦੇ ਲਈ ਜਿਹੜਾ ਸਾਡਾ ਅਗਲਾ ਸੰਧਾਰਾ, ਮੈਮ ਸਤਵੰਤ ਕੌਰ।
ਅੰਬੀ ਦਾ ਬੂਟਾ, ਅੰਬੀ ਨੂੰ ਬੂਰ ਪਿਆ, ਮੇਰੇ ਵੀਰ ਦਾ ਵੇੜਾ, ਕਹਿਣਾ ਕੀ ਏ ਹੋ ਦੁਆ, ਮੈਂ ਸਦਕੇ ਜਾਇਆ ਵੇ ਗਲ ਲੱਗ ਮਿਲੀਏ ਆ ਦੋਵੇਂ ਭੈਣ ਭਰਾ, ਮੇਰੇ ਵੀਰ ਦਾ ਵੇੜਾ। ਚੰਬਾ ਸੀ ਖਿੜਿਆ ਵੀਰੇ ਦੇ ਬਾਗੀ, ਚੰਬਾ ਸੀ ਖਿੜਿਆ ਫੁੱਲ ਤੋੜ ਪਿਆ। ਮੈਂ ਸਦਕੇ, ਮੈਂ ਸਦਕੇ ਤੇਰਾ ਦੀਏ ਹੋ ਦੁਆ, ਮੈਂ ਸਦਕੇ ਤੇਰਾ ਦੀਏ ਹੋ ਦੁਆ।
ਸੋ ਹੁਣ ਮੈਂ ਸਾਡੇ ਗਿੱਧਿਆਂ ਦੇ ਬੇਬੇ ਬੋਹੜ, ਹਾਂ, ਇਹ ਬਾਅਦ ਚ ਬੁਲਾ ਦਿੰਦੇ ਹਾਂ। ਕਮਲਜੀਤ ਕੌਰ ਸਿੱਧੂ ਜੀ।
ਮੈਂ ਸਦਕੇ ਆ ਦੋਵੇਂ ਭੈਣ ਭਰਾ, ਵਸਦਾ ਰਹੇ।
ਇੱਧਰ ਮਾੜਾ ਜਿਹਾ ਦੇਖੀਂ।
ਤੁਸੀਂ ਇੱਧਰ ਹੋ, ਵੀਡੀਓ ਬਣਦੀ, ਮਾੜਾ ਜਿਹਾ ਖੜ ਜਾਓ। ਨਹੀਂ, ਬਣ ਨਹੀਂ ਰਹੀ। ਆ ਦੇਖੋ ਭਾਈ, ਆ ਗਿਆ।
ਓ ਬਾਈ ਜੀ, ਬ੍ਰਦਰ, ਪਿੱਛੇ ਲੈ ਯਾਰ ਕੈਮਰਾ। ਬਾਈ ਜੀ, ਹੈਲੋ, ਟੋਪੀ।
ਸਿੱਧੀਆਂ ਹੋ ਜਾਂਦੀਆਂ। ਉੱਚੀ ਸੋਚ ਜੋਗੇ ਵਾਲਾ ਬਾਬਾ ਵੀ ਦੱਸਦਾ ਨਾ।
ਟੇਢੀਆਂ ਹੋ ਆ ਜੋ, ਟੇਢੀ।
ਬਸ ਠੀਕ, ਬਸ ਠੀਕ।
ਹੁਣ ਤੁਸੀਂ ਐ ਨੂੰ ਆਓ, ਇੱਧਰ ਇੱਧਰ ਜਗ੍ਹਾ, ਇੱਧਰ ਤੁਸੀਂ ਪਿੱਛੇ ਕਰ ਦਿਓ, ਤੁਸੀਂ ਥੋੜਾ ਇੱਧਰ ਨੂੰ ਆਓ, ਇੱਧਰ।
ਵਾਲੀਆਂ ਚੂੜੀਆਂ ਤਾਂ ਨਹੀਂ ਹੈਗੀਆਂ, ਕਦੇ ਵੀ ਨਹੀਂ ਟੁੱਟਦੀਆਂ, ਟੁੱਟ ਗਈਆਂ ਹੋਰ ਪਾਵਾਂਗੇ ਸ਼ਗਨਾਂ ਦੀਆਂ।
ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੋੜੀਆਂ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ, ਕੋਈ ਟੁੱਟਦੀ ਏ ਕਹਿਰਾਂ ਦੇ ਨਾਲ। ਕਣਕਾਂ ਮਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ, ਨੀ ਕਣਕਾਂ ਮਿਸਰੀਆਂ ਧੀਆਂ ਕਿਉਂ ਨੀ ਮਾਏ।
ਹੁਣ
ਮੈਂ ਚੀਰ ਕੇ ਪੈਂਡੇ ਆਇਆ, ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ, ਅੱਜ ਘਰ ਆਇਆ ਬੜੀ ਜਾਇਆ ਮੈਲ ਪਰਾਈ।
ਵਿੱਚ ਸਾਡੇ ਛੋਟੇ ਸਿੱਧੂ ਵੀਰ ਦੀ ਖੁਸ਼ੀ ਦੇ ਵਿੱਚ ਉਹਨੂੰ ਥੋੜਾ ਜਿਹਾ ਧੁਨਾਂ ਦੇ ਵਿੱਚ ਗਾਵਾਂਗੇ। ਰਾਣੀ ਕਹੇ ਸੁਣ ਵੇ ਰਾਜਾ, ਮੰਨ ਮੇਰੀ ਬਾਤ ਨੂੰ। ਰਾਣੀ ਕਹੇ ਸੁਣ ਵੇ ਰਾਜਾ, ਮੰਨ ਮੇਰੀ ਬਾਤ ਨੂੰ। ਗਾਗਰ ਦੇ ਸਿੰਜੜੇ ਮੋਤੀ ਕਿਸ ਨੂੰ ਦੇਈਏ, ਕਰਦੇ ਸੁਚੜੇ ਮੋਤੀ ਕਿਸ ਨੂੰ ਦਈਏ? ਸੁਚੜੇ ਮੋਤੀ ਕਿਸ ਨੂੰ ਦਈਏ? ਅਮੜੀ ਤਾਂ ਸਾਡੀ ਨੀ ਬਾਪੂ, ਅਮੜੀ ਤਾਂ ਸਾਡੀ ਨੀ ਬਾਪੂ, ਦੁਨੀਆ ਤੋਂ ਪਿਆਰੀ ਜੀ। ਅਮੜੀ ਤਾਂ ਸਾਡੀ ਨੀ ਬਾਪੂ, ਦੁਨੀਆ ਤੋਂ ਨਿਆਰੀ ਜੀ। ਗਾਗਰ ਦੇ ਸੁਚੜੇ ਮੋਤੀ ਉਸ ਨੂੰ ਦਈਏ।
ਗਾਗਰ ਦੇ ਸੁਚੜੇ ਮੋਤੀ ਉਸ ਨੂੰ ਦਈਏ। ਗਾਗਰ ਦੇ ਸੁਚੜੇ ਮੋਤੀ ਉਸ ਨੂੰ ਦਈਏ।
ਪੁੱਤਰਾਂ ਦਾ ਜੰਮਣਾ ਵੇ ਰਾਜਾ, ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ। ਪੁੱਤਰਾਂ ਦਾ
ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ।
ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ।
ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ।
ਅੰਬਰ ਦੀ
ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ। ਹੋ ਛੱਲਾ ਮੇਰੀ ਨੌਣੋ ਠੇਵੇ, ਛੱਲਾ ਨੌਣੋ ਠੇਵੇ, ਛੱਲਾ ਨੌਣੋ ਠੇਵੇ, ਓਏ ਪੁੱਤਰ ਮਿੱਠੜੇ ਮੇਰੇ, ਓਏ ਅੱਲਾ ਸਭ ਨੂੰ ਛਾਵਾਂ, ਛਾਵਾਂ।
ਸੋ ਮੈਮ ਸਤਵੰਤ ਕੌਰ ਜੀ, ਉਹਨਾਂ ਦੇ ਲਈ ਜਿਹੜਾ ਸਾਡਾ ਅਗਲਾ ਸੰਧਾਰਾ, ਮੈਮ ਸਤਵੰਤ ਕੌਰ ਜੀ।
ਅੰਬੀ ਦਾ ਬੂਟਾ, ਅੰਬੀ ਨੂੰ ਬੂਰ ਪਿਆ, ਮੇਰੇ ਵੀਰੇ ਦਾ ਵੇੜਾ, ਕਹਿਣਾ ਕੀ ਏ ਹੋ ਦੁਆ ਮੈਂ ਸਦਕੇ ਜਾਇਆ ਵੇ ਘਰ ਲੱਗ ਮਿਲੀਏ ਆ ਦੋਵੇਂ ਭੈਣ ਭਰਾ। ਮੇਰੇ ਵੀਰੇ ਦਾ ਵੇੜਾ। ਚੰਬਾ ਸੀ ਖੀੜਿਆ, ਵੀਰੇ ਦੇ ਬਾਗੀ ਚੰਬਾ ਸੀ ਖੀੜਿਆ, ਤੋੜ ਪਿਆ। ਮੈਂ ਸਦਕੇ, ਮੈਂ ਸਦਕੇ ਤੇਰਾ ਦੀਏ ਹੋ ਦੁਆ, ਮੈਂ ਸਦਕੇ ਤੇਰਾ ਦੀਏ ਹੋ।
ਸੋ ਹੁਣ ਮੈਂ ਸਾਡੇ ਗਿੱਧਿਆਂ ਦੇ ਬੇਬੇ ਬੋਹੜ, ਹਾਂ, ਇਹ ਬਾਅਦ ਚ ਬੁਲਾ ਦਿੰਦੇ ਹਾਂ। ਕਮਲਜੀਤ ਕੌਰ ਸਿੱਧੂ ਜੀ।
ਮੈਂ ਸਦਕੇ ਆ ਦੋਵੇਂ ਭੈਣ ਭਰਾ ਵਸਦਾ ਰਹੇ।
ਇੱਧਰ ਮਾੜਾ ਜਿਹਾ ਦੇਖੀ।
ਤੁਸੀਂ ਇੱਧਰ ਹੋ, ਵੀਡੀਓ ਬਣਦੀ ਮਾੜਾ ਜਿਹਾ ਖੜ ਜਾਓ। ਨਹੀਂ ਬਣਨੀ ਰਹੀ। ਆ ਦੇਖੋ ਭਾਈ ਆ ਗਿਆ।
ਓ ਬਾਈ ਜੀ, ਬ੍ਰਦਰ ਪਿੱਛੇ ਲੈ ਯਾਰ ਕੈਮਰਾ।
ਬਾਈ ਜੀ, ਹੈਲੋ ਟੋਪੀ।
ਸਿੱਧੀਆਂ ਹੋ ਜਾਂਦੀਆਂ। ਦੂਜੀ ਸੋਚ ਜੋਗੇ ਵਾਲਾ ਬਾਬਾ ਵੀ ਦੱਸਦਾ ਨਾ।
ਬਸ ਠੀਕ, ਬਸ ਠੀਕ।
ਹੁਣ ਤੁਸੀਂ ਐ ਨੂੰ ਆਓ, ਇੱਧਰ ਇੱਧਰ ਜਗ੍ਹਾ ਇੱਧਰ, ਤੁਸੀਂ ਪਿੱਛੇ ਖੜ੍ਹ ਜਾਓ, ਤੁਸੀਂ ਥੋੜਾ ਇੱਧਰ ਇੱਧਰ ਨੂੰ ਆਓ, ਇੱਧਰ।
ਸਾਨੂੰ ਵਾਲੀਆਂ ਚੂੜੀਆਂ ਤਾਂ ਨਹੀਂ ਹੈਗੀਆਂ, ਕਦੇ ਵੀ ਨਹੀਂ ਟੁੱਟਦੀਆਂ, ਟੁੱਟ ਗਈਆਂ ਹੋਰ ਪਾਵਾਂਗੇ ਸ਼ਗਨਾਂ ਦੀਆਂ।
ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲਾਂ ਨੀਆਂ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ, ਕੋਈ ਟੁੱਟਦੀ ਏ ਕਹਿਰਾਂ ਦੇ ਨਾਲ। ਕਣਕਾਂ ਮਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ, ਨੀ ਕਣਕਾਂ ਮਿਸਰੀਆਂ ਧੀਆਂ ਕਿਉਂ ਨੀ ਮਾਏ।
ਕਰਦੀਆਂ ਗੱਲਾਂ ਨੀਆਂ ਲੰਮੀਆਂ ਦੀਆਂ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ, ਕੋਈ
ਸੁੱਖ ਤੇ ਸੁਨੇਹਾ ਕੋਈ ਵੀਰੇ ਨਾ ਦਿੱਤਾ ਏ ਪਿਆਰ, ਕਣਕਾਂ ਲੰਮੀਆਂ ਦੀਆਂ ਕਿਉਂ ਜੰਮੀਆਂ ਨੀ ਮਾਏ।
ਹੁਣ
ਲੰਮੇ ਚੀਰ ਕੇ ਪੈਂਡੇ ਆਇਆ, ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਬੜੀ ਜਾਇਆ।
ਵਿੱਚ ਸਾਡੇ ਛੋਟੇ ਸਿੱਧੂ ਵੀਰ ਦੀ ਖੁਸ਼ੀ ਦੇ ਵਿੱਚ ਉਹਨੂੰ ਥੋੜਾ ਜਿਹਾ ਧੁਨਾਂ ਦੇ ਵਿੱਚ ਗਾਵਾਂਗੇ। ਰਾਣੀ ਕਹੇ ਸੁਣ ਵੇ ਰਾਜਾ ਮੰਨ ਮੇਰੀ ਬਾਤ ਨੂੰ, ਰਾਣੀ ਕਹੇ ਸੁਣ ਵੇ ਰਾਜਾ ਮੰਨ ਮੇਰੀ ਬਾਤ ਨੂੰ, ਗਾਗਰ ਦੇ ਸੁੱਚੜੇ ਮੋਤੀ ਕਿਸ ਨੂੰ ਦੇਈਏ, ਗਾਗਰ ਦੇ
ਸੁੱਚੜੇ ਮੋਤੀ ਕਿਸ ਨੂੰ ਦਈਏ, ਸੁੱਚੜੇ ਮੋਤੀ ਕਿਸ ਨੂੰ ਦਈਏ।
ਅਮੜੀ ਤਾਂ ਸਾਡੀ ਨੀ ਬਾਪੂ, ਅਮੜੀ ਤਾਂ ਸਾਡੀ ਨੀ ਬਾਪੂ, ਦੁਨੀਆ ਤੋਂ ਪਿਆਰੀ ਜੀ। ਅਮੜੀ ਤਾਂ ਸਾਡੀ ਨੀ ਬਾਪੂ, ਦੁਨੀਆ ਤੋਂ ਨਿਆਰੀ ਜੀ। ਗਾਗਰ ਦੇ ਸੁੱਚੜੇ ਮੋਤੀ ਉਸ ਨੂੰ ਦੇਈਏ,
ਗਾਗਰ ਦੇ ਸੁੱਚੜੇ ਮੋਤੀ ਉਸ ਨੂੰ ਦਈਏ, ਗਾਗਰ ਦੇ ਸੁੱਚੜੇ ਮੋਤੀ ਉਸ ਨੂੰ ਦਈਏ।
ਪੁੱਤਰਾਂ ਦਾ ਜੰਮਣਾ ਵੇ ਰਾਜਾ, ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ। ਪੁੱਤਰਾਂ ਦਾ
ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ।
ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ।
ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ।
ਅੰਬਰ ਦੀ
ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ। ਹੋ ਛੱਲਾ ਮੇਰੀ ਨੌ ਠੇਵੇ, ਛੱਲਾ ਨੌ ਨੌ ਠੇਵੇ, ਛੱਲਾ ਨੌ ਨੌ ਠੇਵੇ, ਓਏ ਪੁੱਤਰ ਮਿੱਠੜੇ ਮੇਵੇ, ਓਏ ਅੱਲਾ ਸਭ ਨੂੰ ਛਾਵਾਂ ਛਾਵਾਂ।
ਸੋ ਮੈਮ ਸਤਵੰਤ ਕੌਰ ਜੀ, ਉਹਨਾਂ ਦੇ ਲਈ ਜਿਹੜਾ ਸਾਡਾ ਅਗਲਾ ਸੰਧਾਰਾ, ਮੈਮ ਸਤਵੰਤ ਕੌਰ ਜੀ।
ਸੋ ਹੁਣ ਮੈਂ ਸਾਡੇ ਗਿੱਧਿਆਂ ਦੇ ਬੇਬੇ ਬੋਹੜ, ਹਾਂ, ਇਹ ਬਾਅਦ ਚ ਬੁਲਾ ਦਿੰਦੇ ਹਾਂ। ਕਮਲਜੀਤ ਕੌਰ ਸਿੱਧੂ ਜੀ।
ਤੀਆਂ ਦੇ ਲਈ ਤੀਆਂ ਦਾ ਪ੍ਰੋਗਰਾਮ ਜਿਹੜਾ ਹਰ ਸਾਲ ਕਰਦੇ ਹੋ, ਅੱਜ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਚੰਗਾ ਲੱਗਦਾ ਸੀ ਸਾਨੂੰ। ਅੱਜ ਇੱਥੇ ਪੰਜਾਬ ਦੇ ਕੋਨੇ-ਕੋਨੇ ਚੋਂ ਕੁੜੀਆਂ ਆਈਆਂ ਨੇ ਤੇ ਸਾਰਿਆਂ ਨੂੰ ਸੰਧਾਰੇ ਅਸੀਂ ਦੇ ਰਹੇ ਹਾਂ ਤੇ ਬਾ ਕਮਾਲ ਦਾ ਇਹ ਮੇਲਾ ਸਾਡਾ 24 ਸਾਲ ਹੋ ਗਏ ਸਾਨੂੰ ਲਗਾਤਾਰ ਬਿਨਾਂ ਕਿਸੇ ਰੁਕਾਵਟ ਤੇ। ਇੱਥੋਂ ਦੀ ਮਹਿਕ ਆ ਜਿਹੜੀ ਪੂਰੀ ਵਿਸ਼ਵ ਦੇ ਵਿੱਚ ਗਈ ਹੈ। ਮੋੜ ਤੀਆਂ ਸਰਜੀਤ ਹੋਈਆਂ ਨੇ, ਜਿਹੜਾ ਮੇਨ ਮੰਚ ਆ ਉਹ ਸਮਾਂ ਦੇ ਵਿੱਚ ਸੀ। ਸੋ ਪੂਰੀਆਂ ਧੀਆਂ ਜਿੰਨੀਆਂ ਇੱਥੇ ਪਹੁੰਚੀਆਂ ਨੇ, ਸਾਡੇ ਵੱਲੋਂ ਉਹਨਾਂ ਸਾਰੀਆਂ ਦਾ ਸਵਾਗਤ ਕਰਦੇ ਹਾਂ ਅਸੀਂ ਤੇ ਸਾਰੀਆਂ ਭੈਣਾਂ ਨੂੰ ਅਦਬ ਸਤਿਕਾਰ ਹੈ ਜਿਹੜਾ ਅਸੀਂ ਹਰ ਸਾਲ ਦਿੰਦੇ ਹਾਂ।
ਅੱਜ ਇੰਨੀਆਂ ਧੀਆਂ ਭੈਣਾਂ ਸਾਰੀਆਂ ਇਕੱਠੀਆਂ ਹੋਈਆਂ ਤੇ ਅੱਜ ਭਰਾ ਦੇ ਪੈਰ ਧਰਤੀ ਥੱਲੇ ਲੱਗ ਰਹੇ ਆ।
ਬਿਲਕੁਲ ਜੀ, ਬਿਲਕੁਲ ਵੀ ਮੇਰਾ ਇਹ ਦਿਨ ਤਾਂ ਸਾਡੇ ਲਈ ਮਸਾਂ ਆਉਂਦਾ, ਕਿਉਂਕਿ ਅਸੀਂ ਤਾਂ ਹਮੇਸ਼ਾ ਹੀ ਕੁੜੀ ਧੀਆਂ ਦੇ ਲਈ ਆਵਾਜ਼ ਉਠਾਈ ਹੈ ਜੀ।
ਛੋਟੇ ਸ਼ੁਭ ਦੀ ਉਡੀਕ ਹੋ ਰਹੀ ਸੀ।
ਤੇ ਬਿਲਕੁਲ, ਪਰ ਅਸੀਂ ਦੇਖਦੇ ਆ ਗਰਮੀ ਬਹੁਤ, ਅਸੀਂ ਮਿਲ ਕੇ ਆਏ ਆ, ਖੇਡੇ ਆ, ਲਾਡ ਲਡਾਏ ਆ, ਹਨਾ। ਅਸੀਂ ਹਮੇਸ਼ਾ ਹੀ ਮਾਤਾ ਨੂੰ ਤਾਂ ਇਸ ਦੇ ਵਿੱਚ ਹਾਜ਼ਰ ਸਮਝਦੇ ਆ, ਛੋਟੇ ਵੀਰੇ ਨੂੰ ਹਾਜ਼ਰ ਸਮਝਦੇ ਆ ਅਸੀਂ। ਤੇ ਕੋਈ ਗੱਲ ਨਹੀਂ, ਇਹ ਗਰਮੀ ਜ਼ਿਆਦਾ ਹੋਣ ਕਰਕੇ ਲਾ ਲਓ ਜਾਂ ਰਿਸਕ ਨਹੀਂ ਲੈਣਾ ਚਾਹੁੰਦੇ ਬੱਚੇ ਦੇ ਲਈ, ਤਾਂ ਜਦ ਜਿਵੇਂ ਜਿਵੇਂ ਸ਼ੋਅ ਵੱਡਾ ਹੋਊਗਾ ਤਾਂ ਮੇਲਿਆਂ ਦਾ ਸ਼ਿੰਗਾਰ ਬਣੇਗਾ ਉਹ।
ਪੰਜਾਬ ਦਾ ਵਿਰਸਾ ਹੈ, ਸਲੋਲੀ ਆਪਾਂ ਦੇਖ ਰਹੇ ਹਾਂ ਜਿਵੇਂ ਜਿਵੇਂ ਮਾਡਰਨ ਹੋ ਰਿਹਾ ਤਾਂ ਇਹ ਚੀਜ਼ਾਂ ਵਿਸਰ ਰਹੀਆਂ, ਲੇਕਿਨ ਤੁਹਾਡਾ ਇਹ ਉਪਰਾਲਾ ਹੋਰ ਲੋਕ ਜਿਹੜੇ ਕਮਰਸ਼ੀਅਲ ਫਿਲਮਾਂ ਵੀ ਕਰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਬਿਲਕੁਲ ਬਿਲਕੁਲ ਜੀ, ਅਸੀਂ ਬਹੁਤ ਸਾਰੇ ਪ੍ਰੋਜੈਕਟ, ਬਹੁਤ ਸਾਰੀਆਂ ਫਿਲਮਾਂ, ਬਹੁਤ ਕੁਝ ਸਾਡਾ ਔਨ the ਵੇ ਆ, ਅਸੀਂ ਕਰ ਰਹੇ ਹਾਂ ਸਟੈਪ ਬਾਏ ਸਟੈਪ। ਪਹਿਲਾਂ ਸਾਡਾ ਇਹ ਮੇਲੇ ਆ ਜਿਹੜੇ ਇਹ ਅਸੀਂ ਮੁੜ ਸਰਜੀਤ ਕਰੇ ਨੇ, ਉਸ ਤੋਂ ਬਾਅਦ ਅਸੀਂ ਬਾਕੀ ਚੀਜ਼ਾਂ ਵੱਲ ਵੀ ਬਿਲਕੁਲ ਨਿਰੰਤਰ ਸਾਡਾ ਇਹ ਕੰਮ ਜਾਰੀ ਹੈ ਜੀ।
ਅੱਜ ਤੀਆਂ ਦਾ ਪ੍ਰੋਗਰਾਮ ਹੈ, ਪਹੁੰਚੇ ਹੋ ਤੁਸੀਂ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਾ ਦੇਖਣ ਨੂੰ ਤਾਂ।
ਜਦੋਂ ਇੱਥੇ ਆ ਕੇ ਮਾਹੌਲ ਵੇਖਦੇ ਆ ਤਾਂ ਜ਼ਿੰਦਗੀ ਦੇ 30-35 ਸਾਲ ਪਿੱਛੇ ਨੂੰ ਚਲੇ ਜਾਂਦੇ ਹਾਂ, ਕਿਉਂਕਿ ਪਹਿਲਾਂ ਇਹ ਚੀਜ਼ਾਂ ਸਾਡੀਆਂ ਪ੍ਰਚਲਿਤ ਸੀਗੀਆਂ, ਪਰ
ਸੋ ਬੇਨਤੀ ਹੈ ਵੀ ਬੈਂਡ 1 ਮਿੰਟ ਲਈ ਬੰਦ ਕਰ ਦਿਓ ਬੈਂਡ।
ਸਮੇਂ ਦੇ ਨਾਲ ਨਾਲ ਇਹ ਰੀਤੀ ਰਿਵਾਜ ਅਲੋਪ ਹੁੰਦੇ ਗਏ। ਪਰੰਤੂ ਮੈਂ ਇਸ ਬੱਚੇ ਦੀ, ਪਾਲ ਸਿੰਘ ਸਮਾਂ ਦੀ ਤਾਰੀਫ ਇਸ ਗੱਲੋਂ ਕਰਦਾ ਕਿ ਬੜਾ ਵੱਡਾ ਉੱਦਮ ਹੈ ਜੋ ਇੰਨੀਆਂ ਧੀਆਂ ਨੂੰ ਇਹ ਆਪਣੇ ਨਾਲ ਜੋੜ ਕੇ ਔਰ ਜਿਹੜੀ ਸਾਡੀ ਵਿਰਸੇ ਦੀ ਰੀਤੀ ਰਿਵਾਜ ਸੀ ਜਿਹੜੇ ਅਲੋਪ ਹੁੰਦੇ ਜਾ ਰਹੇ ਸੀ, ਦੁਬਾਰਾ ਫਿਰ ਤੋਂ ਸੁਰਜੀਤ ਕੀਤੇ ਨੇ। ਤਾਂ ਇੱਥੇ ਆ ਕੇ ਹਰ ਇੱਕ ਬੇਟੀ ਆਪਣੇ ਪੇਕੇ ਵਰਗਾ ਜਿਹੜਾ ਮਾਹੌਲ ਹੈ ਉਹ ਬਣ ਜਾਂਦਾ। ਇੱਥੇ ਆ ਕੇ ਬੜਾ ਭਾਵੁਕ ਵੀ ਮਨ ਹੋ ਜਾਂਦਾ ਕਈ ਵਾਰੀ ਇਹਨਾਂ ਦੀਆਂ ਜਿਹੜਾ ਸੰਗੀਤ ਸੁਣ ਕੇ, ਤਾਂ ਬਹੁਤ ਵਧੀਆ ਲੱਗਦਾ।
ਅੰਕਲ ਜੀ, ਆਂਟੀ ਨੇ ਵੀ ਆਉਣਾ ਸੀਗਾ, ਛੋਟੇ ਸਿੱਧੂ ਦੀ ਵੀ ਚਰਚਾ ਛਿੜੀ ਹੋਈ ਸੀ ਵੀ ਇੱਥੇ ਆਉਣਾ ਹੈਗਾ, ਕੀ ਕਾਰਨ ਬਣਿਆ ਨਹੀਂ ਆਏ?
ਨਹੀਂ, ਆਉਣਾ ਸੀ, ਪਰੰਤੂ ਉਹ ਹਾਲੇ ਛੋਟੇ ਦੀ ਉਮਰ ਛੋਟੀ ਹੈ, ਤਾਂ ਉਹ ਥੋੜਾ ਇੰਨੀ ਗਰਮੀ ਜਾਂ ਹੁਮਸ ਨਾ ਥੋੜਾ ਉਹਦੇ ਲਈ ਮੁਸ਼ਕਲ ਹੈ। ਤਾਂ ਉਹਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਫਿਰ ਮੈਂ ਖੁਦ ਹੀ ਫੈਸਲਾ ਕੀਤਾ ਵੀ ਮੈਂ ਹੀ ਜਾਊਂਗਾ ਤੇ ਵੀ
ਬੇਨਤੀ ਹੈ ਬੈਂਡ ਨਾ ਵਜਾਓ 2 ਮਿੰਟ।
ਤਾਂ ਬੇਟੇ ਨੂੰ ਅਸੀਂ ਮਨਾ ਕੀਤਾ ਇਸ ਗੱਲ ਤੋਂ ਵੀ ਹਲੇ ਨਾ ਬਾਹਰ ਕੱਢਿਆ ਜਾਵੇ। ਧੰਨਵਾਦ।
ਤਾਂ ਤੁਹਾਨੂੰ ਕਿਵੇਂ ਦਾ ਲੱਗਦਾ ਹੈ ਧੀਆਂ ਨੂੰ ਸੰਧਾਰਾ ਦੇ ਕੇ, ਤੇ ਇੱਕ ਸਿੱਧੂ ਨੂੰ ਮਿਸ ਕਰਦੇ ਹੋ ਇਸ ਟਾਈਮ ਤੇ?
ਬੈਂਡ ਦੀ ਬੇਨਤੀ ਹੈ, ਬੈਂਡ ਨਾ ਵਜਾਓ ਪਲੀਜ਼ ਬੈਂਡ।
ਬਹੁਤ ਵਧੀਆ ਲੱਗਿਆ। ਮੈਂ ਉਹੀ ਤਾਂ ਸੋਚ ਰਿਹਾ ਨਾ ਵੀ ਜਿਸ ਤਰ੍ਹਾਂ ਪਹਿਲਾਂ ਸਾਡੀਆਂ ਭੂਆ ਦਾਦੀਆਂ ਵੇਲੇ ਸਿਸਟਮ ਸੀਗਾ ਹਨਾ, ਹੁਣ ਥੋੜਾ ਜਿਹਾ ਘਟ ਗਿਆ ਹੈਗਾ। ਹੁਣ ਵੀ ਅਸੀਂ ਬੱਚਿਆਂ ਕੋਲ ਜਾਂਦੇ ਹਾਂ ਤੇ ਤਿਉਹਾਰ ਦੇ ਉੱਤੇ ਉਹਨਾਂ ਨੂੰ ਆਪਾਂ ਰੀਤੀ ਰਿਵਾਜ ਕਰਦੇ ਹਾਂ, ਪਰੰਤੂ ਓਨਾ ਨਹੀਂ ਸੀ, ਅਲੋਪ ਹੋ ਗਿਆ ਸੀ ਥੋੜਾ ਜਿਹਾ। ਪਰੰਤੂ ਇੱਥੇ ਇੱਕ ਬਹੁਤ ਵਧੀਆ ਤਰੀਕੇ ਨਾਲ ਜੋ ਵਿਉਂਤਬੰਦੀ ਦੇ ਨਾਲ ਕੀਤਾ ਜਾਂਦਾ, ਤਾਂ ਕੁਦਰਤੀ ਗੱਲ ਆ, ਵਧੀਆ ਤਾਂ ਲੱਗਦਾ ਹੈ ਸਾਰੇ।
ਤਾਂ ਜਦੋਂ ਪਾਲ ਵੀਰੇ ਦਾ ਫੋਨ ਆਂਦਾ ਹੈ ਕਿ ਤੀਆਂ ਦਾ ਮੇਲਾ ਹੈ, ਤਾਂ ਪਹਿਲੀ ਵਾਰੀ 'ਚ ਹੀ ਹਾਂ ਕਰ ਦਿੰਦੇ ਹੋ?
ਦੇਖੋ, ਇਹ ਤਾਂ ਆਪਣਾ ਪਰਿਵਾਰ ਹੈ, ਸਾਡਾ ਇੱਥੇ ਆਉਣਾ ਜਾਣਾ, ਪਟੜੀ ਫੇਰ ਹੈ, ਵੈਸੇ ਵੀ ਨੇੜੇ ਦੇ ਹਾਂ ਅਸੀਂ, ਔਰ ਪਾਲ ਸਿੰਘ ਸਮਾਨ ਆਪਣਾ ਵਧੀਆ ਫੈਮਿਲੀ ਰਿਲੇਸ਼ਨ ਵੀ ਹੈ, ਤਾਂ ਆਉਣਾ ਬਣਦਾ ਹੀ ਹੈ ਜਦੋਂ ਕੋਈ ਚੰਗਾ ਕੰਮ ਹੁੰਦਾ ਇਲਾਕੇ ਦੇ ਵਿੱਚ, ਸਾਡਾ ਹਲਕਾ ਵੀ ਹੈ, ਤਾਂ ਆਉਣਾ ਵਧੀਆ ਲੱਗਦਾ ਸੀ।
ਤਾਂ ਮਾਤਾ ਜੀ ਨੇ ਜ਼ਰੂਰ ਮਿਸ ਕਰਤਾ ਇਹ ਮੇਲਾ, ਪਰ ਉਹਨਾਂ ਨੇ ਤੁਹਾਨੂੰ ਕਹਿ ਕੇ ਭੇਜਿਆ ਸੀ ਕਿ ਮੇਰੀ ਯਾਦਾਂ ਲੈ ਕੇ ਆਇਓ?
ਹੁਣ ਅਸੀਂ ਸਾਡਾ ਛੋਟਾ ਜਿਹਾ ਪਰਿਵਾਰ ਹੈ, ਮਾਤਾ ਜੀ ਪਹੁੰਚਣਗੇ ਜਾਂ ਮੈਂ ਪਹੁੰਚੂੰਗਾ, ਉਹਨਾਂ ਦੀ ਜਗ੍ਹਾ ਤੇ ਮੈਂ ਹਾਜ਼ਰੀ ਲਵਾ ਰਿਹਾ, ਤਾਂ ਇੱਕੋ ਹੀ ਸਮਝੋ, ਮਾਤਾ ਹੀ ਸਮਝੋ ਇੱਕ ਕਿਸਮ ਦੀ ਤੁਹਾਡੇ
ਬਾਪੂ ਜੀ, ਅੱਜ ਇੰਨੀਆਂ ਧੀਆਂ ਨੂੰ ਆਸ਼ੀਰਵਾਦ ਦੇਣ ਆ ਰਹੇ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਿਆ, ਕੋਈ ਸ਼ਬਦ ਵੀ ਨਹੀਂ ਹੈ ਬਿਆਨ ਕੀਤਾ ਜਾ ਸਕੇ। ਔਰ ਇਹ ਤਾਂ ਮੈਂ ਸਾਰਾ ਜਿਹੜਾ ਇਹਦਾ ਸਿਹਰਾ ਇਹ ਬੱਚੇ ਨੂੰ ਜਾਂਦਾ ਵੀ ਇੰਨਾ ਵੱਡਾ ਉੱਦਮ ਕਰਦਾ ਇਹ, ਇੰਨਾ ਵੱਡਾ ਆਪਾਂ ਵਿੱਤੀ ਤੌਰ ਤੇ ਵੀ ਵੇਖੀਏ, ਹਰ ਇੱਕ ਪੱਖ ਤੋਂ ਕਾਫੀ ਵੱਡਾ ਦਿਲ ਚਾਹੀਦਾ। ਸੋ ਇਹ ਤੇ ਮਾਲਕ ਦੀ ਮਿਹਰ ਹੈ, ਕਰ ਰਿਹਾ, ਬਹੁਤ ਵਧੀਆ ਲੱਗਦਾ।
ਤੇ ਅੱਜ ਛੋਟੇ ਸਿੱਧੂ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ, ਤੁਸੀਂ ਜ਼ਰੂਰ ਪਹੁੰਚਿਆ, ਪਰ ਜਿਹੜੇ ਵੀ ਇੱਥੇ ਧੀਆਂ ਪਹੁੰਚੀਆਂ ਨੇ, ਛੋਟੇ ਸਿੱਧੂ ਨੂੰ ਵੀ ਬਹੁਤ ਪਿਆਰ ਦੇ ਰਹੀਆਂ ਨੇ।
ਦੇਖੋ, ਛੋਟਾ ਸਿੱਧੂ ਤਾਂ ਬਦੌਲਤ ਹੀ ਧੀਆਂ ਦੀਆਂ ਦੁਆਵਾਂ, ਤੁਹਾਡੀ ਆਵਾਮ ਦੀਆਂ ਦੁਆਵਾਂ ਸਦਕਾ ਹੀ ਸ਼ਾਇਦ ਉਹਦਾ ਮੇਰਾ ਖਿਆਲ ਜਨਮ ਹੋਇਆ। ਉਹ ਤਾਂ ਹੈ ਹੀ ਤੁਹਾਡੀਆਂ ਅਰਦਾਸਾਂ ਹੈ, ਤੇ ਤੁਹਾਡੇ ਵਿੱਚ ਪਹੁੰਚ ਕੇ ਤਾਂ ਇਹ ਚੀਜ਼ ਹੋਰ ਵੀ ਪੁਖਤਾ ਹੋ ਜਾਂਦੀ ਹੈ, ਹੋਰ ਵੀ ਵਧੀਆ ਲੱਗਦਾ ਇਸ ਗੱਲ ਨੂੰ। ਤਾਂ ਪਰਮਾਤਮਾ ਕਰੇ ਛੇਤੀ ਛੇਤੀ ਵੱਡਾ ਹੋਵੇ ਤਾਂ ਉਹ ਤੁਹਾਡੇ ਵਿੱਚ ਹਾਜ਼ਰੀ ਲਾਉਣ ਲੱਗੇ।
ਤਾਂ ਬਾਪੂ ਜੀ, ਸਿੱਧੂ ਨੂੰ ਜਦੋਂ ਪੁੱਛਦੇ ਸੀਗੇ ਕਿ ਤੀਆਂ ਤੇ ਕਿਉਂ ਨਹੀਂ ਗੀਤ ਲਿਖਿਆ, ਤਾਂ ਉਹ ਕਹਿੰਦਾ ਸੀ ਜਦੋਂ ਮੇਰੇ ਘਰ ਧੀ ਹੋਏਗੀ ਤਾਂ ਮੈਂ ਗੀਤ ਲਿਖੂੰਗਾ ਉਹਦੇ ਤੇ।
ਬਿਲਕੁਲ, ਕਿਉਂਕਿ ਸਿੱਧੂ ਨੇ ਕਦੇ ਵੀ ਕਾਲਪਨਿਕ ਨਹੀਂ ਗਾਇਆ ਵੀ ਉਹਨੇ ਕੇਵਲ ਕਲਪਨਾ ਕੀਤੀ ਹੋਵੇ ਤਾਂ ਉਹਨੂੰ ਕਾਗਜ਼ਾਂ ਤੋਂ ਉਤਾਰਦਾ। ਉਹਨੇ ਉਸ ਦੇ ਸੰਗੀਤ ਦੇ ਵਿੱਚ ਤੁਹਾਨੂੰ ਉਹਦਾ ਜਿਹੜਾ ਅਤੀਤ ਹੈ, ਉਹਦਾ ਹੰਢਾਏ ਹੋਏ ਪਲ ਮਿਲਣਗੇ ਸਾਰੇ। ਜੋ ਕੁਛ ਉਹਦੇ ਨਾਲ ਹੁੰਦਾ ਸੀ, ਉਸ ਚੀਜ਼ ਨੂੰ ਉਹ ਲਿਖਦਾ ਸੀ ਤੇ ਉਸ ਚੀਜ਼ ਨੂੰ ਗਾਉਂਦਾ ਸੀ। ਇਸੇ ਕਰਕੇ ਮਕਬੂਲ ਹੋਏ। ਹਰ ਇੱਕ ਸੁਣਨ ਵਾਲੇ ਨੂੰ ਲੱਗਦਾ ਸੀ ਵੀ ਇਹ ਤਾਂ ਮੇਰੀ ਗੱਲ ਕੀਤੀ ਹੈ, ਕਿਉਂਕਿ ਉਹਦੇ ਨਾਲ ਜੋ ਸਮਾਜ ਜਿਸ ਤਰ੍ਹਾਂ ਦਾ ਵਰਤਾਰਾ ਕਰਦਾ ਸੀ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ 295 Song ਆਇਆ ਜਾਂ ਕੋਈ ਹੋਰ ਕਈ ਉਹਦੇ ਮਿਸਾਲੀ Song ਨੇ ਜਿਹੜੇ ਸਾਡੀਆਂ ਸਮੱਸਿਆਵਾਂ ਦੇ, ਸਾਡੇ ਮੁੱਦਿਆਂ ਦੇ ਆਧਾਰ ਤੇ ਉਹ ਗਾਉਂਦਾ ਸੀਗਾ। ਤਾਂ ਉਹ ਬਲ ਕਲਪਨਾ ਨਹੀਂ ਗਾਉਂਦਾ ਸੀ, ਕੋਰਾ ਸੱਚ।
ਤਾਂ ਤੁਸੀਂ ਸਿੱਧੂ ਦੀ ਕਮੀ ਪੂਰੀ ਕਰਤੀ ਅੱਜ ਇੱਥੇ?
ਸਿੱਧੂ ਦੀ ਕਮੀ ਤਾਂ ਸਾਥੋਂ ਕਈ ਯੁੱਗਾਂ 'ਚ ਵੀ ਨਹੀਂ ਪੂਰੀ ਹੋਣੀ, ਲੇਕਿਨ ਮੈਂ ਇੱਕ ਨਾਕਾਮ ਕੋਸ਼ਿਸ਼ਾਂ ਜ਼ਰੂਰ ਕਰਦਾ ਵੀ ਜਿਹੜਾ ਉਹਦੇ ਵੱਲੋਂ ਚਲਾਇਆ ਗਿਆ ਮੁਹਾਜ਼ ਹੈ, ਉਹ ਕਿਵੇਂ ਨਾ ਕਿਵੇਂ ਰੋੜ੍ਹੀ ਫਿਰਾਂ, ਥੋੜ੍ਹਾ ਬਹੁਤਾ ਕੋਸ਼ਿਸ਼ ਕਰਦਾ। ਸਿੱਧੂ ਦੀ ਕਮੀ ਹਮੇਸ਼ਾ ਖਟਕਦੀ ਰਹੂ।
ਅੰਕਲ ਜੀ, ਬਹੁਤ ਘੱਟ ਲੋਕ ਨੇ ਜਿਹੜੇ ਪਾਲ ਸਿੰਘ ਸਮਾਉ ਵਾਂਗੂ ਜਿਹੜਾ ਇਦਾਂ ਦਾ ਉਪਰਾਲਾ ਕਰਦੇ ਆ ਧੀਆਂ ਨੂੰ, ਜਿਵੇਂ ਧੀਆਂ ਦੇ ਲਈ ਇੱਕ ਘਰ ਵੀ ਬਣਾਇਆ ਇਹਨਾਂ ਨੇ, ਤੇ ਲੋਕਾਂ ਨੂੰ ਜਿਹੜੇ ਮਦਦਗਾਰ ਨੇ ਉਹਨਾਂ ਦੀ ਮਦਦ ਵੀ ਕਰਦੇ ਆ। ਕੀ ਅਪੀਲ ਕਰੋਗੇ ਲੋਕਾਂ ਨੂੰ?
ਦੇਖੋ, ਮੈਂ ਅਪੀਲ ਤਾਂ ਇਹੀ ਕਰਦਾ, ਲੋਕ ਤਾਂ ਧੀ ਜੰਮਣ ਤੋਂ ਡਰਦੇ ਨੇ, ਤਾਂ ਇੱਥੇ ਸਾਰੇ ਸਮਾਜ ਦਾ ਠੇਕਾ ਲੈ ਰੱਖਿਆ, ਤਾਂ ਇਹ ਤਾਂ ਮਾਲਕ ਦੀ ਕਿਰਪਾ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਅਗਲਾ ਇੱਕ ਦੋ ਧੀਆਂ ਹੁੰਦੀਆਂ ਨੇ ਤੇ ਮੇਰਾ ਖਿਆਲ ਹੈ ਪਰਿਵਾਰ ਹੰਭਿਆ ਜਿਹਾ ਨਜ਼ਰ ਆਉਂਦਾ ਵੀ ਧੀ ਫੇਰ ਤੇ ਤਿਉਹਾਰ ਆ ਗਿਆ, ਫੇਰ ਆਹ ਖਰਚਾ ਖੜ੍ਹਾ ਹੋ ਗਿਆ, ਹੈ ਨਾ। ਪਰੰਤੂ ਇਹ ਪਰਮਾਤਮਾ ਕਿਸੇ ਕਿਸੇ ਤੇ ਮਿਹਰ ਕਰਦਾ ਤਾਂ ਮੈਨੂੰ ਬੜਾ ਵਧੀਆ ਲੱਗਦਾ ਹੈ ਔਰ ਇਹਨੂੰ ਸਾਰੀਆਂ ਧੀਆਂ ਦਾ ਪਿਆਰ ਮਿਲੇ, ਕਰਮਾਂ ਵਾਲਾ ਇਨਸਾਨ ਹੈ।
ਬਹੁਤ ਬਹੁਤ ਸ਼ੁਕਰੀਆ, ਬਹੁਤ।